ਸ਼੍ਰੀ ਗਣੇਸ਼ ਜੀ ਮਹਾਰਾਜ ਦੇ ਜੈਕਾਰਿਆਂ ਦੇ ਨਾਲ ਇਸ ਵਾਰ ਮਹਾਨਗਰ ਵਿੱਚ ਲੋਕਾਂ ਨੇ ਸ਼੍ਰੀ ਗਣਪਤੀ ਜੀ ਦੀ ਪੂਜਾ ਅਰਚਨਾ ਕਰਕੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਆਰਾਧਨਾ ਕੀਤੀ। ਲੋਕਾਂ ਨੇ ਆਪਣੇ ਘਰ ਵਿੱਚ ਆ ਕੇ ਪੁਜਾਰੀਆਂ ਦੁਆਰਾ ਸ਼੍ਰੀ ਗਣੇਸ਼ ਮਹਾਰਾਜ ਜੀ ਦੀ ਪੂਜਾ ਅਰਚਨਾ ਕਰਵਾਈ ਅਤੇ ਸ਼੍ਰੀ ਗਣੇਸ਼ ਮਹਾਰਾਜ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ। ਜਗ੍ਹਾ ਜਗ੍ਹਾ ਤੇ ਹਵਨ ਯੱਗ ਕਰਵਾਏ ਗਏ, ਕਈ ਜਗ੍ਹਾ ਤੇ ਪੂਜਾ ਅਰਚਨਾ ਕੀਤੀ ਗਈ। ਲੋਕਾਂ ਨੇ ਕਿਹਾ ਕਿ ਸਾਨੂੰ ਕਾਫੀ ਖੁਸ਼ੀ ਹੈ ਕਿ ਅਸੀਂ ਆਪਣੇ ਘਰ ਵਿੱਚ ਸ਼੍ਰੀ ਗਣਪਤੀ ਬੱਪਾ ਜੀ ਦੀ ਮੂਰਤੀ ਸਥਾਪਿਤ ਕੀਤੀ ਹੈ।
ਅੱਜ ਸਾਡੇ ਘਰ ਦੇ ਵਿੱਚ ਗ- ਗਣਪਤੀ ਮਹਾਰਾਜ ਪੰਦਰ੍ਹਵੇਂ ਸਾਲ 'ਚ ਪ੍ਰਵੇਸ਼ ਕੀਤੇ। ਅੱਜ ਮੈਂ ਪੂਰੇ ਇਲਾਕਾ ਵਾਸੀਆਂ ਨੂੰ, ਗੁਰੂ ਨਾਨਕ ਨਗਰ, ਵਿਜੇ ਨਗਰ, ਬਟਾਲਾ ਰੋਡ, ਮਜੀਠਾ ਰੋਡ ਦੇ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅੱਜ ਦੀ ਗਣਪਤੀ ਚਤੁਰਥੀ ਦੀ। ਅੱਜ ਤੋਂ ਰੋਜ਼ ਸ਼ਾਮੀ ਸੱਤ ਵਜੇ ਸਾਡੇ ਘਰ ਅਮ, ਆਰਤੀ ਹੋਇਆ ਕਰੇਗੀ। ਦਿਨ ਨੂੰ ਦਰਸ਼ਨ ਸਵੇਰੇ ਸੱਤ ਸਵੇਰੇ ਸਾਢੇ ਦਸ ਵਜੇ ਅ, ਆਰਤੀ ਹੋਇਆ ਕਰੇਗੀ। ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਕੀਰਤਨ ਹੋਏਗਾ, ਇੱਕ ਕੀਰਤਨ ਦਸ ਤਰੀਕ ਨੂੰ ਹੋਏਗਾ। ਮੈਂ ਗਲੀ ਮੁਹੱਲਿਆਂ ਵਾਲਿਆਂ ਨੂੰ, ਪੂਰੇ ਗਲੀ ਮੁਹੱਲਿਆਂ ਨੂੰ ਆ- ਆਹਵਾਨ ਕਰਦਾ ਵਾਂ ਕਿ ਤੁਸੀਂ ਅਮ, ਵੱਧ ਚੜ੍ਹ ਕੇ ਹਿੱਸਾ ਲਵੋ, ਦਰਸ਼ਨ ਕਰੋ ਗਣਪਤੀ ਮਹਾਰਾਜ ਦੇ, ਬੜੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਅਸੀਂ ਉਦੋਂ ਤੋਂ ਗਣਪਤੀ ਜੀ ਰੱਖਦੇ ਹਾਂ ਜਦੋਂ ਮੈਂ ਪਹਿਲੇ ਬੰਬੇ ਸੀ। ਬੰਬੇ ਮੈਂ ਬਾਈ ਸਾਲ ਲਗਾ ਕੇ ਆਇਆ ਵਾਂ। ਉਸ ਤੋਂ ਬਾਅਦ ਇੱਥੇ ਆ ਕੇ ਮਨ ਦੇ ਵਿੱਚ ਉ- ਉ- ਅ, ਉਤਸ਼ਾਹ ਆਇਆ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਵੀ ਗਣਪਤੀ ਜੀ ਦਾ ਅ, ਪੂਜਾ ਅਰਚਨਾ ਹੋਣੀ ਚਾਹੀਦੀ ਹੈ। ਅੱਜ ਅਸੀਂ ਪੰਦਰ੍ਹਵੇਂ ਸਾਲ ਦੇ ਵਿੱਚ ਸਥਾਪਨਾ ਕੀਤੀ ਹੈ ਸਾਡੇ ਇੱਥੇ ਗਲੀ ਮੁਹੱਲੇ ਵਿੱਚ।
ਤੇ ਸਾਡੀ ਤ੍ਰਿਨਾਥ ਪੂਜਾ ਸਮੀਰ ਕਮੇਟੀ ਹੈਗੀ ਜੇ, ਅਸੀਂ ਤੀਹ ਸਾਲ ਤੋਂ ਕਰਦੇ ਆ ਰਹੇ ਆ, ਇਹ ਤੀਹਵਾਂ ਸਾਲ ਹੈ। ਤੇ ਅਸੀਂ ਹੁਣ ਅੱਜ ਹੈਗੀ ਆ ਹਵਨ ਹੋਣੀ ਆ, ਪੂਜਾ ਹੋਣੀ, ਸਾ- ਆਰਤੀ ਹੋਣੀ ਸ਼ਾਮ ਨੂੰ, ਰਾਤੀ ਭਜਨ ਹੋਣਾ। ਤੇ ਅੱਜ ਕੱਲ੍ਹ ਵੀ ਪ੍ਰੋਗਰਾਮ ਹੈਗਾ ਸਾਡਾ, ਕੱਲ੍ਹ ਵੀ ਇੱਦਾਂ ਹੀ ਚੱਲਣਾ, ਰਾਤ ਨੂੰ ਵੀ ਆ, ਦਿਨੇ ਵੀ ਆ। ਤੇ ਤੇ ਸ਼ਹਿਰ ਵਾਸੀਆਂ ਨੂੰ ਮੈਂ ਕਹਿੰਦਾ ਬਹੁਤ ਬਹੁਤ ਗਣਪਤੀ ਪੂਜਾ ਦੀ ਬਹੁਤ ਬਹੁਤ ਵਧਾਈ ਹੋਵੇ ਉਹਨਾਂ ਨੂੰ, ਤੇ ਰੱਬ ਉਹਨਾਂ ਨੂੰ ਕਲਿਆਣ ਕਰੇ ਸਾਰੇ। ਤੇ ਅਸੀਂ ਪਰਸੋਂ ਦਾ ਸਾਡਾ ਵਿਸਰਜਨ ਹੈ ਤੇ ਦਸ ਤਰੀਕ ਨੂੰ ਸਾਡਾ ਲੰਗਰ ਆ ਮੇਨ।
ਵਕਰਤੁੰਡ ਮਹਾਕਾਯ ਸੂਰਯਕੋਟਿ ਸਮਰਪਤਾ ਨਿਰਵਿਘਨੰ ਕੁਰੂ ਦੇਵ ਸਰਵਕਾਰੇਸ਼ੁ ਸਰਵਦਾ। ਅਸ਼ਟਵਿਨਾਇਕ ਨਮੋ ਨਮः। ਗਣਪਤੀ ਬੱਪਾ ਮੋਰਿਆ।
ਸੰਜੀਵ ਮਹਿਰਾ ਮੇਰਾ ਨਾਮ ਹੈ। ਮੈਂ ਗਲੀ ਨੰਬਰ ਚਾਰ ਚੰਦਨ ਨਗਰ ਰਹਿ ਰਿਹਾ। ਅੱਜ ਗਣੇਸ਼ ਚਤੁਰਥੀ ਦਾ ਗਣੇਸ਼ ਉਤਸਵ ਸ਼ੁਰੂ ਹੋਇਆ ਹੈ। ਅਸੀਂ ਸ- ਬੜੇ ਧੂਮਧਾਮ ਨਾਲ ਸਾਰੇ ਪਰਿਵਾਰ ਗਲੀ ਵਾਲੇ ਰਲ ਮਿਲ ਕੇ ਸਭ ਮਨਾ ਰਹੇ ਹਾਂ, ਬੜੀ ਖੁਸ਼ੀਆਂ ਨਾਲ ਮਨਾ ਰਹੇ ਹਾਂ। ਸਭ ਦਾ ਸਾਥ ਸਾਡੇ ਨਾਲ ਹੈਗਾ ਔਰ ਅਸੀਂ ਕਹਿੰਦੇ ਹਾਂ ਇਹੋ ਜਿਹੇ ਤਿਉਹਾਰ ਆਉਂਦੇ ਰਹਿਣ, ਅਸੀਂ ਰਲ ਮਿਲ ਕਰਕੇ ਮਨਾਉਂਦੇ ਰਹਿਣ ਔਰ ਸਭ ਨੂੰ ਖੁਸ਼ੀਆਂ ਈਸ਼ਵਰ ਦੇਵੇ, ਖੁਸ਼ਹਾਲੀ ਦੇਵੇ, ਹਰਿਆਲੀ ਦੇਵੇ, ਤੰਦਰੁਸਤੀ ਬਖਸ਼ੇ।
ਔਰ ਗਣੇਸ਼ ਜੀ ਚਤੁਰਥੀ ਸ਼- ਸ਼- ਆਪਣੇ ਗਣੇਸ਼ ਜੀ ਦੇ ਉਸ- ਸ਼- ਉਤਸਵ ਦੇ ਵਿੱਚ ਮਨਾਇਆ ਜਾਂਦਾ, ਜ- ਜਿਹੜਾ ਕਿ ਇਹਨਾਂ ਦਾ ਜਨਮ ਦਿਵਸ ਮਨਾਇਆ ਜਾਂਦਾ ਹੈ ਔਰ ਇਸ ਕਰਕੇ ਹੀ ਗਣੇਸ਼ ਜੀ ਦਾ ਤਿਰਨ- ਗ- ਗਣੇਸ਼ ਚਤੁਰਥੀ ਮਨਾਈ ਜਾਂਦੀ ਹੈ। ਸੱਤ ਤਰੀਕ ਦੋ ਹਜ਼ਾਰ ਚੌਵੀ ਨੂੰ ਇਹ ਸ਼ਰਦ ਪੂਰਨਿਮਾ ਗੁ- ਭਾਦਰ ਪਕਸ਼ੇ ਸ਼ੁਕਲ ਪਕਸ਼ੇ ਵਾਸਤੇ ਦਿਨ ਵਾਸਤੇ ਮਨਾਇਆ ਜਾਣਾ ਚਾਹੀਦਾ।
ਗਣੇਸ਼ ਚਤੁਰਥੀ ਦਾ ਦਿਹਾੜਾ ਪਹਿਲਾਂ ਮਹਾਰਾਸ਼ਟਰ ਵਿੱਚ ਮਨਾਇਆ ਜਾਂਦਾ ਸੀ, ਪਰ ਹੁਣ ਦੇਖਣ ਨੂੰ ਆਇਆ ਕਿ ਗਣੇਸ਼ ਚਤੁਰਥੀ ਦਾ ਦਿਹਾੜਾ ਅੰਮ੍ਰਿਤਸਰ ਵਿੱਚ ਵੀ ਬੜੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਹਿਤ ਹੀ ਗਣੇਸ਼ ਮਹਾਰਾਜ ਦੇ ਭਗਤਾਂ ਵੱਲੋਂ ਅੱਜ ਗਣੇਸ਼ ਮਹਾਰਾਜ ਦੀ ਪ੍ਰਤਿਮਾ ਨੂੰ ਘਰਾਂ ਵਿੱਚ ਸਥਾਪਿਤ ਕੀਤਾ ਗਿਆ ਅਤੇ ਵਿਸ਼ੇਸ਼ ਪੂਜਾ ਅਰਚਨਾ ਵੀ ਕੀਤੀ ਗਈ। Amritsar Fastway khabarnama ਲਈ ਰਕੇਸ਼ ਕੁਮਾਰ।